ਸਭ ਦੇ ਵਿੱਚ ਇਹੋ ਗੱਲ ਦੱਸੀ ਗਈ ਹੈ ਕਿ ਵੀ ਆਪਣਾ ਤੂੰ ਧੰਦਾ ਵੀ ਕਰ, ਨਾਲ ਨਾਲ ਇਹ ਸਿਮਰਨ ਬੰਦਗੀ ਵੀ ਕਰ। ਬੰਦੇ ਜੇ ਧੰਦਿਆਂ 'ਚ ਹੀ ਉਲਝਿਆ ਰਿਹਾ ਤਾਂ ਫਿਰ ਧੰਦੇ ਦਾ ਜਾਨਵਰ ਵੀ ਨਹੀਂ ਕਰਦੇ ਨੇ, ਜਾਨਵਰ ਵੀ ਕਰਦੇ ਨੇ। ਕਿਉਂ ਖਾਣਾ ਪੀਣਾ ਬਸ ਰਹਿਣਾ ਸਹਿਣਾ ਜਾਨਵਰਾਂ ਨੇ, ਫਿਰ ਬੰਦੇ ਦਾ ਤੇ ਜਾਨਵਰਾਂ ਦਾ ਕੀ ਫਾਇਦਾ ਫਰਕ ਪਿਆ ਬਈ? ਕੋਈ ਫਾਇਦਾ ਨਾ ਹੋਇਆ। ਜਾਨਵਰ ਇਹਨਾਂ ਨੇ ਸਮਾਂ ਆਪਣੀ ਜ਼ਿੰਦਗੀ ਬਹੁਤ ਸੌਖੀ ਟਪਾ ਲੈਂਦੇ ਨੇ, ਕਿਸੇ ਦੇ ਬੰਦਿਸ਼ 'ਚ ਨਹੀਂ, ਕਿਸੇ ਦੀ ਕੋਈ ਉਹਨਾਂ ਨੂੰ ਦਿੱਕਤ ਨਹੀਂ ਆਉਂਦੀ, ਜਿੱਥੇ ਮਰਜ਼ੀ ਬਾਹਰ ਫਿਰਦੇ ਨੇ ਭਾਉਂਦੇ। ਪਰ ਸਾਧ ਸੰਗਤ ਬੰਦੇ ਨੇ ਆਪਣੇ ਆਪ ਨੂੰ ਇੰਨੀਆਂ ਬੰਧਨਾਂ ਪਾ ਰੱਖੀਆਂ ਨੇ, ਇੰਨੀਆਂ ਉਲਝਣਾਂ ਪਾ ਰੱਖੀਆਂ ਨੇ, ਆਪਣੇ ਆਪ ਹੀ ਜਾਲ ਦੇ ਵਿੱਚ ਆਪ ਹੀ ਫਸਦਾ ਜਾ ਰਿਹਾ ਹੈ। ਸਾਧ ਸੰਗਤ ਹਾਥੀ ਕਹਿੰਦੇ ਨੇ, ਹਾਥੀ ਗੁਰੂ ਸਾਹਿਬ ਨੇ ਉਦਾਹਰਨ ਦਿੱਤੀ ਹੈ, ਹਾਥੀ ਨੂੰ ਨਵਾ ਦਿਓ, ਜਿੰਨਾ ਮਰਜ਼ੀ ਨਵਾ ਦਿਓ, ਜਿੰਨੀ ਮਰਜ਼ੀ ਸਾਬਣ ਤੇਲ ਲਾ ਦਿਓ, ਤੇ ਉਹਨੂੰ ਛੱਡਣ ਸਾਰ ਛੱਡ ਦਿਓ, ਇੱਕ ਵਾਰੀ ਛੱਡਣ ਸਾਰ ਉਹਨੇ ਰੇਤੇ 'ਚ ਲਿਟਣੀ ਲਿਟਣਾ। ਸਾਧ ਸੰਗਤ ਨੌਵੇਂ ਪਾਤਸ਼ਾਹ ਕਹਿੰਦੇ ਤੀਰਥ ਵਰਤ ਅਰ ਪੁੰਨ ਦਾਨ ਕਰ। ਬੰਦੇ ਨੂੰ ਕਹਿੰਦੇ ਨੇ ਆਪਾਂ ਨੂੰ, ਨੌਵੇਂ ਪਾਤਸ਼ਾਹ ਤੇਗ ਬਹਾਦਰ ਸਾਹਿਬ, ਤੀਰਥ ਵਰਤ ਔਰ ਪੁੰਨ ਦਾਨ ਕਰ, ਮਨ ਮੇ ਧਰੇ ਗੁਮਾਨ। ਬੰਦਾ ਹੁਣ ਕਰਦਾ ਤਾਂ ਆਹੀ ਕੁਛ ਹੈ, ਤੀਰਥਾਂ ਤੇ ਵੀ ਜਾਂਦਾ, ਪੁੰਨ ਦਾਨ ਵੀ ਕਰਦਾ ਹੈ, ਨਹਾਉਂਦਾ ਧੋਂਦਾ ਵੀ ਹੈ, ਕਦੇ ਗੰਗਾ ਇਸ਼ਨਾਨ ਕਰਨ ਵਗ ਗਿਆ, ਕਦੇ ਕਿਸੇ ਸਰੋਵਰ 'ਚ ਵਗ ਗਿਆ, ਕਦੇ ਕਿਸੇ ਹੋਰ ਤੀਰਥ 'ਤੇ ਵਗ ਗਿਆ। ਤੀਰਥ ਵਰਤ ਅਰ ਪੁੰਨ ਦਾਨ ਕਰ, ਮਨ ਮੇ ਧਰੇ ਗੁਮਾਨ, ਨਾਨਕ ਨਿਹਫਲ ਜਾਤ ਹੈ। ਆ ਲਓ ਜੀ, ਮਾਂਜਾ ਹੀ ਫੇਰਤਾ ਸਾਰੇ ਤੇ। ਕਹਿੰਦੇ ਕਿੰਨੀ ਪੁੰਨ ਧਰਮ ਕੁਛ ਵੀ ਕੀਤਾ ਹੈ, ਨਾਨਕ ਨਿਹਫਲ ਜਾਤ ਹੈ। ਕਿਵੇਂ? ਜਿਉਂ ਕੁੰਚਰ ਇਸ਼ਨਾਨ, ਕੁੰਚਰ ਹਾਥੀ ਨੂੰ ਕਹਿੰਦੇ ਨੇ, ਜਿਵੇਂ ਹਾਥੀ ਨਮਾਇਆ ਤੇ ਨਵਾਇਆ ਤੇ ਉਹ ਦੁਬਾਰੇ ਫੇਰ ਉਹ ਫਿਰਦਾ ਲਿਬੜਿਆ। ਤੇ ਬੰਦੇ ਦਾ ਵੀ ਉਹੀ ਕੰਮ ਹੈ। ਸਾਧ ਸੰਗਤ ਆਪਣੇ ਆਪ ਬੰਦਾ ਚਿੱਕੜ ਉਲਟ ਪਾਸੇ ਜਾ ਰਿਹਾ ਹੈ। ਗੁਰੂ ਨਾਨਕ ਪੰਜਵੇਂ ਪਾਤਸ਼ਾਹ ਕਹਿੰਦੇ ਨੇ ਕਿ ਕਰਮ ਧਰਮ ਪਖੰਡ। ਹੁਣ ਸੋਚੋ, ਕਰਮ ਧਰਮ ਕਰਮ, ਇੰਨੀ ਮਿਹਨਤ ਕਰਦਾ ਬੰਦਾ, ਧਰਮ ਕਰਦਾ ਆਪਦੀ ਜਾਨ 'ਚ, ਪਰ ਗੁਰੂ ਸਾਹਿਬ ਨੇ ਤਾਂ ਉਹਨੂੰ ਪਖੰਡ ਕਹਿਤਾ। ਕਰਮ ਧਰਮ ਪਖੰਡ ਜੋ ਦਿਸੈ, ਤਿਨ ਜਮ ਜਗਾਤੀ ਲੂਟੈ। ਲਓ ਜੀ, ਇਹ ਤੇ ਵੀ ਮਾਂਜਾ ਫਿਰ ਗਿਆ। ਕਹਿੰਦੇ ਜਿੰਨੇ ਕੁ ਤੂੰ ਕਰਮ ਧਰਮ ਕਰਦਾ, ਇਹ ਤਾਂ ਜਮਦੂਤਾਂ ਦੇ ਵੀ ਨਹੀਂ ਪੂਰੇ ਹੋਣੇ, ਉਹਨਾਂ ਦੀ ਜਿਹੜੀਆਂ ਜਗਾਤਾਂ ਨੇ। ਸਾਧ ਸੰਗਤ ਬਾਣੀ ਕਹਿੰਦੀ ਹੈ ਬੰਦੇ ਨੂੰ ਸਰੀਰ ਛੱਡਣ ਤੋਂ ਬਾਅਦ ਅੱਗੇ ਘੇਰਿਆ ਜਾਂਦਾ, ਉਹਨੂੰ ਪੁੱਛਿਆ ਜਾਂਦਾ ਕੀ ਕਮਾ ਕੇ ਲਿਆਇਆ, ਕੁਛ ਮੈਨੂੰ ਦੇ ਕੇ ਜਾ। ਜਮਦੂਤ ਆਉਂਦੇ ਨੇ ਸਾਧ ਸੰਗਤ, ਲਿਜਾਂਦੇ ਵੀ ਜਮਦੂਤ ਹੀ ਨੇ, ਗਾਹਾਂ ਹੋਰ ਵੀ ਖੜੇ ਹੁੰਦੇ ਨੇ। ਜਿਵੇਂ ਸਾਧ ਸੰਗਤ ਕਿਸੇ ਦੇ ਕੋਈ ਕੰਮ ਉਲਟ ਫੁਲਟ ਹੋ ਜੇ, ਪੁਲਿਸ ਵਾਲੇ ਇੱਥੋਂ ਤੋਂ ਫੜ ਕੇ ਲਿਜਾਣਗੇ, ਗਾਹਾਂ ਲੁੱਟਣ ਵਾਲੇ ਹੋਰ ਹੋਣਗੇ। ਸਾਧ ਸੰਗਤ ਅੱਗੇ ਦੀ ਅੱਗੇ। ਕਰਮ ਧਰਮ ਪਖੰਡ ਜੋ ਦਿਸੈ, ਤਿਨ ਜਮ ਜਗਾਤੀ ਲੂਟੈ। ਸਾਧ ਸੰਗਤ ਅੱਗੇ ਨਿਰਬਾਣ ਕੀਰਤਨ ਗਾਵੋ ਕਰਤੇ ਕਾ। ਉਹ ਭਲਿਆ ਮਾਨਸਾ, ਨਿਰਬਾਣ ਜਿਹੜਾ ਆਪਣੇ ਆਪ ਗੁਰੂ ਵੱਲੋਂ ਹੁਕਮ ਹੈ, ਪਰਮਾਤਮਾ ਵੱਲੋਂ ਨਿਰਬਾਣ ਉਹਨੂੰ ਕਹਿੰਦੇ ਨੇ ਜਿਹੜਾ ਕੁਦਰਤ ਵੱਲੋਂ ਆ ਗੱਲ। ਨਿਰਬਾਣ ਕੀਰਤਨ, ਕੀਰਤਨ ਹੁੰਦੇ ਨੇ ਜਸ ਆ, ਮਹਾਂਪੁਰਸ਼ਾਂ ਨੇ ਗੀਤ ਗਾਏ ਨੇ ਨਾ, ਇਹ ਇਹ ਜਸ ਕੀਤਾ ਗੁਰੂ ਦਾ, ਇਹ ਕੀਰਤਨ ਹੈ। ਬਾਜਾ ਬੂਜਾ ਹੋਰ ਹੁੰਦਾ, ਉਹਨੂੰ ਫਿਰ ਆਪਾਂ ਚੰਗੀ ਤਰ੍ਹਾਂ ਕਹਿ ਦਿੰਦੇ ਹਾਂ ਵੀ ਕੀਰਤਨ ਕੀਤਾ ਹੈ, ਇਹ ਵੀ ਕੀਰਤਨ ਹੈ। ਨਿਰਬਾਣ ਕੀਰਤਨ ਗਾਵੋ ਕਰਤੇ ਕਾ। ਫਿਰ ਨਿਮਖ ਨਿਮਣਾ ਸਿਮਰਤ ਜਿਤ ਛੁਟੈ, ਆਹ ਤਰੀਕਾ ਹੈ ਛੁੱਟਣ ਦਾ। ਨਿਮਖ ਸਿਮਰਤ ਜਿਤ ਛੁਟੈ, ਸੰਤੋ ਸਾਗਰ ਪਾਰ ਉਤਰੀਐ। ਜੇ ਸਾਗਰ ਤੋਂ, ਆਹ ਸੰਸਾਰ ਸਾਗਰ ਤੋਂ ਪਾਰ ਉਤਰਨਾ ਹੈ, ਕਿਵੇਂ? ਸੰਤੋ ਸਾਗਰ ਪਾਰ ਉਤਰੀਐ, ਜੇ ਕੋਈ ਬਚਨ ਕਮਾਵੇ ਸੰਤਨ ਕਾ। ਆਹ ਮਹਾਂਪੁਰਸ਼ ਬੋਲ ਕੇ ਗਏ ਨੇ ਨਾ ਹੁਣ, ਜੇ ਕੋਈ ਬਚਨ ਕਮਾਵੇ ਸੰਤਨ ਕਾ, ਸੋ ਗੁਰ ਪ੍ਰਸਾਦੀ ਤਰੀਐ। ਆਓ ਸਾਧ ਸੰਗਤ, ਤਰਿਆ ਤਾਂ ਗੁਰੂ ਦੀ ਕਿਰਪਾ ਨਾਲ ਜਾਊ, ਪਰ ਆ ਮਹਾਤਮਾ ਦੇ ਬਚਨ ਸੁਣ ਲਓ, ਆਪਦੀ ਮਰਜ਼ੀ ਨਾਲ ਨਹੀਂ, ਗੁਰੂ ਹੀ ਹੈ ਬੇੜਾ ਬੰਨੇ ਲਾਉਣ ਵਾਲਾ। ਸਾਧ ਸੰਗਤ, ਕੋਈ ਅਸੀਂ ਸੋਚੋ ਗੱਲ, ਕੋਈ ਆਪਾਂ ਕਰਮ ਕਰਦੇ ਹਾਂ, ਆਪਾਂ ਕਹਿੰਦੇ ਹਾਂ ਵੀ ਉਹਨੂੰ ਤਾਂ ਫਲ ਮਿਲ ਗਿਆ, ਇਹੀ ਕਹਿਣਾ ਨਾ, ਚਾਹੇ ਚੰਗਾ ਕਰ ਲਿਆ ਚਾਹੇ ਮਾੜਾ ਕਰ ਲਿਆ, ਕੀ ਕਹਾਂਗੇ? ਉਹਨੂੰ ਤਾਂ ਫਲ ਮਿਲ ਗਿਆ ਵੀ। ਸਾਧ ਸੰਗਤ, ਜਿਹੜਾ ਫਲ ਹੈ ਉਹ ਬਿਨਾਂ ਬੀਜ ਤੋਂ ਤਾਂ ਨਹੀਂ ਹੁੰਦਾ। ਜਿਹੜਾ ਫਲ ਮਿਲਿਆ ਹੈ ਉਹ ਜੇ ਉਸ ਬੰਦੇ ਨੇ ਬੀਜਿਆ ਤਾਂ ਮਿਲਿਆ। ਹੁਣ ਬੀਜ ਬੀਜ ਕੀ ਨੇ? ਆ ਜ਼ਬਾਨ ਦੇ ਬੀਜ, ਗਲਤ ਬੋਲਣਾ, ਮਾੜਾ ਬੋਲਣਾ, ਸਾਧ ਸੰਗਤ ਬੇਗੁਰਾ ਰਹਿਣਾ, ਸੰਗਤ ਦੇ ਵਿੱਚ ਆਉਣਾ ਨਾ, ਆਪਦੀ ਮਨ ਮਰਜ਼ੀ ਕਰਨਾ, ਲੜਾਈਆਂ ਝਗੜੇ ਦੰਗੇ ਫਸਾਦ, ਇਹ ਸਾਰੇ ਬੀਜ ਹੀ ਨੇ। ਪਰ ਸਾਧ ਸੰਗਤ ਗੁਰੂ ਸਾਹਿਬ ਨੇ ਇਹ ਗੱਲ ਦੱਸੀ ਆ ਤਰੀਕੇ ਨਾਲ, ਗੁਰੂ ਸਾਹਿਬ ਬਹੁਤ ਸਮਝਾਉਂਦੇ ਨੇ, ਹਰੇਕ ਬਾਣੀ, ਅਵਤਾਰ ਬਾਣੀ ਵੀ ਸਾਨੂੰ ਇਹ ਬਥੇਰਾ ਕੁਝ ਸਮਝਾਉਂਦੀ ਹੈ ਕਿ ਬੰਦੇ ਜਿਹੜਾ ਤੂੰ ਕੁਛ ਕਰਦਾ ਹੈ, ਚੰਗਾ ਕਰਦਾ, ਮਾੜਾ ਕਰਦਾ, ਇਹ ਤੈਨੂੰ ਭੁਗਤਣਾ ਪਊ। ਪਰ ਇੱਕ ਗੱਲ ਹੈ, ਇੱਕ ਇੱਕ ਐਸੀ ਗੱਲ ਹੈ ਜਿਹੜੀ ਨਾਨਕ ਭਗਤਾਂ ਸਦਾ ਵਿਗਾਸ। ਬੋਲਣ ਵਾਲੇ ਤਾਂ ਭਗਤ ਹੀ ਕਹਿੰਦੇ ਨੇ ਇਕੱਲੇ ਹੀ ਬਾਣੀ 'ਚ, ਭਗਤਾਂ ਨਹੀਂ ਭਗਤਾਂ।
ਸਾਰੇ ਭਗਤਾਂ, ਨਾਨਕ ਭਗਤਾਂ ਸਦਾ ਵਿਗਾਸ, ਭਗਤਾਂ ਦੇ ਵਿੱਚ, ਭਗਤਾਂ ਦੀ ਕਰਨੀ ਦੇ ਵਿੱਚ ਵਾਧਾ ਹੁੰਦਾ, ਕਿਉਂਕਿ ਇਹਦੇ ਤੇ ਇੱਥੇ ਪਰਮਾਤਮਾ ਦੀ ਕਿਰਪਾ ਹੈ, ਗੁਰੂ ਦੀ ਕਿਰਪਾ ਹੈ। ਨਾਨਕ ਭਗਤਾਂ ਸਦਾ ਵਿਗਾਸ, ਸੁਣੀਏ ਦੁੱਖ ਪਾਪ ਕਾ ਨਾਸ। ਲਓ ਜੀ, ਆਹ ਕੰਮ ਕਰਨਾ ਆਪਾਂ ਨੇ, ਸੁਣੀਏ ਦੁੱਖ ਪਾਪ ਕਾ ਨਾਸ, ਜਿੱਥੋਂ ਦੁੱਖਾਂ ਦਾ ਨਾਸ ਹੋਵੇ, ਜਿੱਥੋਂ ਪਾਪਾਂ ਦਾ ਨਾਸ ਹੋਵੇ, ਜਿੱਥੇ ਸਾਨੂੰ ਸਾਧ ਸੰਗਤ ਦੇ ਨਾਲ ਜੋੜਿਆ ਜਾਵੇ। ਸਾਧ ਸੰਗਤ ਆ ਸਾਡੀ ਜ਼ਿੰਦਗੀ ਜਿਹੜੇ ਕੰਮ ਵਾਸਤੇ ਆਈ ਹੈ, ਸਾਧ ਸੰਗਤ ਇਸ ਵਾਸਤੇ। ਗੁਰੂ ਸੇਵਾ ਤੋਂ ਭਗਤੀ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਹੁਣ ਦੇਹੀ ਸਾਨੂੰ ਕਿਵੇਂ ਮਿਲੀ ਹੈ? ਜੇ ਕੋਈ ਗੁਰੂ ਦੀ ਸੇਵਾ ਕੀਤੀ ਹੈ, ਮਨ ਦੀ ਭਾਵਨਾ ਸੀ ਪਿਛਲੇ ਜਨਮ ਤੋਂ ਲੈ ਕੇ, ਗੁਰੂ ਸੇਵਾ ਤੋਂ ਭਗਤੀ ਕਮਾਈ, ਤਬ ਇਹ ਮਾਨਸ ਦੇਹੀ ਪਾਈ। ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜੋ ਹਰ ਕੀ ਸੇਵ। ਸੋ ਦੇਹੀ, ਇਸ ਦੇਹੀ ਦੇ ਵਿੱਚ ਕੀ ਕਰਨਾ ਹੈ? ਸੋ ਦੇਹੀ ਭਜੋ ਹਰ ਕੀ ਸੇਵ, ਗੁਰੂ ਦੀ ਸੇਵਾ, ਮਹਾਂਪੁਰਸ਼ਾਂ ਦੀ ਸੇਵਾ। ਸੋ ਦੇਹੀ ਭਜ ਹਰ ਕੀ ਸੇਵ, ਭਜੋ ਗੋਬਿੰਦ। ਸਾਧ ਸੰਗਤ, ਇੱਥੇ ਬਹੁਤ ਵਧੀਆ ਸੋਚਣ ਵਾਲੀ ਗੱਲ ਹੈ ਇਹ। ਭਜੋ ਕਿ ਬੰਦਗੀ ਕਰੋ, ਭਜਨ ਕਰਨਾ ਕਿਹਦੀ? ਗੋਬਿੰਦ। ਗੋਬਿੰਦ ਦੇ ਸਾਧ ਸੰਗਤ ਤਿੰਨ ਅਰਥ ਨਿਕਲਦੇ ਨੇ। ਗੋ ਕਹਿੰਦੇ ਨੇ ਧਰਤੀ ਨੂੰ, ਕੱਲਾ ਗੋ ਲਾਈਏ ਨਾ, ਅੱਖਰ ਤਿੰਨ ਨੇ, ਗੋਬਿੰਦ, ਤਿੰਨ ਅੱਖਰ ਨੇ। ਗੋ ਨਾ ਧਰਤੀ, ਅੱਗੇ ਬੀ ਉਹਦੇ ਨਾਲ ਲਈ ਹੈ ਗੋਬ, ਗੋਬ ਹੈ ਨਾ ਸਾਰੀ ਸ੍ਰਿਸ਼ਟੀ, ਕਾਇਨਾਤ ਜੋ ਪਰਮਾਤਮਾ ਨੇ ਸਾਜੀ ਹੈ। ਅੱਗੇ ਆ ਗਿਆ ਇੰਦ, ਗੋਬ ਇੰਦ। ਇੰਦ ਮੈਂ ਨਾ ਹੁੰਦਾ ਰਾਜਾ, ਇੰਦ ਮੈਂ ਨਾ ਰਾਜਾ ਹੁੰਦਾ ਨਾ, ਸਾਰੇ ਪੜ੍ਹੇ ਲਿਖੇ ਇਸ ਗੱਲ ਨੂੰ ਸਾਰੇ ਸਮਝਦੇ ਹੋ। ਭਜੋ ਗੋਬਿੰਦ, ਇੰਦ ਮੈਂ ਨਾ ਰਾਜਾ। ਸਾਧ ਸੰਗਤ, ਜੋ ਇਹ ਗੋਬ ਦਾ ਸਾਰੀ ਸ੍ਰਿਸ਼ਟੀ ਦਾ ਰਾਜਾ ਹੈ, ਸਾਰੀ ਸ੍ਰਿਸ਼ਟੀ ਦਾ ਰਾਜਾ ਕੌਣ ਹੈ? ਸਾਰੀ ਸ੍ਰਿਸ਼ਟੀ ਦਾ ਰਾਜਾ ਮੋਦੀ ਤਾਂ ਹੋ ਨਹੀਂ ਸਕਦਾ, ਨਾ ਹੀ ਸਾਡੇ ਮਨੋਹਰ ਲਾਲ ਜੀ ਹੋ ਸਕਦੇ ਨੇ, ਨਾ ਹੀ ਹੋਰ ਦੇਸ਼ਾਂ ਦਾ ਇਹਨੂੰ ਵੱਡੇ ਤੋਂ ਵੱਡਾ ਰਾਜਾ ਹੋਵੇ ਉਹ ਹੋ ਸਕਦਾ ਕੋਈ। ਸਾਧ ਸੰਗਤ, ਸਾਰੀ ਸ੍ਰਿਸ਼ਟੀ ਦਾ ਰਾਜਾ ਹੈ ਸਤਿਗੁਰੂ। ਸਤਿਗੁਰੂ ਮਾਤਾ ਜੀ ਨੇ ਸਾਰੀ ਸ੍ਰਿਸ਼ਟੀ ਦੇ ਰਾਜਾ। ਭਜੋ ਗੋਬਿੰਦ ਭੂਲ ਮਤ ਜਾਓ। ਦੇਖਿਓ ਕਿਤੇ ਭੁੱਲ ਜਾਓ। ਸਾਧ ਸੰਗਤ, ਇਹ ਸਮਾਂ ਮਿਲਿਆ ਆਪਾਂ ਨੂੰ, ਭੂਲ ਮਤ ਜਾਓ, ਮਾਨਸ ਜਨਮ ਕਾ ਇਹੀ ਲਾਹੋ। ਆ ਲਓ ਜੀ, ਫੈਸਲਾ ਕਰਤਾ ਗੁਰੂ ਸਾਹਿਬ ਨੇ, ਮਾਨਸ ਜਨਮ ਕਾ ਇਹੀ ਲਾਹੋ। ਸਾਧ ਸੰਗਤ, ਜਿਨ੍ਹਾਂ ਜਿਨ੍ਹਾਂ ਨੇ ਇਹ ਚੀਜ਼ ਨੂੰ ਸਮਝਿਆ, ਦੇਖੋ ਧਿਆਨ ਦਿਓ, ਮੀਰਾ ਮੀਰਾ ਭੈਣ ਇੱਕ ਰਾਜੇ ਦੀ ਲੜਕੀ ਸੀ, ਰਾਜੇ ਨੂੰ ਵਿਆਹੀ ਗਈ ਚਿਤੌੜਗੜ੍ਹ ਦੇ ਰਾਜੇ ਨੂੰ, ਰਾਣਾ ਉਹਦਾ ਨਾਮ ਦੱਸਦੇ ਨੇ, ਰਾਣਾ ਰਾਜੇ ਦਾ ਨਾਮ। ਵਿਆਹੀ ਗਈ। ਹੁਣ ਮੀਰਾ ਨੇ ਤਾਂ ਰਵਿਦਾਸ ਜੀ ਦੇ ਆਪਣੇ ਗੁਰੂ ਦੇ ਗੁਣ ਗਾਉਣੇ, ਸੰਗਤ ਤੇ ਜਾਣਾ, ਉਹਨੂੰ ਥੋੜ੍ਹਾ ਜਿਹਾ ਵੱਧ ਧਿਆਨ ਸੀ ਆਪਣੇ ਨਾਲੋਂ, ਮਤਲਬ ਕਈਆਂ ਦੀ ਆਦਤ ਹੁੰਦੀ ਆ, ਬਹੁਤ ਜ਼ਿਆਦਾ ਧਿਆਨ ਸੀ ਉਹਦਾ। ਹੁਣ ਉਹ ਰਾਜੇ ਨਾਲ ਤਾਂ ਉਹਦਾ ਸੰਬੰਧ ਮਤਲਬ ਉਹਦੇ ਫਿੱਟੀ ਨਹੀਂ ਬੈਠਾ। ਉਹ ਕਹਿੰਦਾ ਮੈਨੂੰ ਤਾਂ ਰਾਣੀ ਚਾਹੀਦੀ ਆ, ਇਹ ਤਾਂ ਭਗਤਣੀ ਹੈ, ਮੈਂ ਇਹ ਤੋਂ ਕੀ ਕਰਾਉਣਾ। ਰਾਜੇ ਨੇ ਘਰੋਂ ਕੱਢਤੀ, ਪਰ ਉਹਨੇ ਆਪਣਾ ਕਰਮ ਨਹੀਂ ਛੱਡਿਆ। ਮੀਰਾ ਨੇ ਆਪਣਾ ਕਰਮ ਨਹੀਂ ਛੱਡਿਆ, ਗੁਣ ਗਾਉਂਦੀ ਫਿਰੀ ਗਈ। ਨਾਲ ਕਹਿੰਦੇ ਨੇ ਕੋਈ ਚੀਜ਼ ਵਜਾਉਣ ਵਾਲਾ, ਜਿਵੇਂ ਆਪਣੇ ਕੋਲੇ ਅੱਜ ਤੂੰਬੀ ਜਾਂ ਹੋਰ ਸਤਾਰ ਕਹਿੰਦੇ ਨੇ, ਇਸ ਤਰ੍ਹਾਂ ਦਾ ਮੌਕੇ ਦਾ ਕੋਈ ਹਥਿਆਰ ਗਾਉਣ ਵਜਾਉਣ ਵਾਲਾ। ਸਾਧ ਸੰਗਤ ਸ਼ਹਿਰ ਦੇ ਵਿੱਚ ਵੀ ਨਹੀਂ ਵੜਨ ਦਿੰਦੇ ਤੇ ਕਹਿੰਦੇ ਕਮਲੀ ਫਿਰਦੀ ਹੈ। ਕਿਉਂਕਿ ਇੱਕ ਗੱਲ ਸੋਚਣ ਵਾਲੀ ਹੈ, ਮੌਕੇ ਦੇ ਗੁਰੂ ਦਾ ਜਦੋਂ ਆਪਾਂ ਨਾਂ ਲੈਂਦੇ ਹਾਂ ਨਾ, ਸਮੇਂ ਦੇ ਸਤਿਗੁਰੂ ਦਾ ਨਾਂ, ਇਹ ਸੰਸਾਰ ਨੂੰ ਚੰਗਾ ਨਹੀਂ ਲੱਗਦਾ, ਚਾਹੇ ਕੋਈ ਗੁਰੂ ਹੋਇਆ। ਗੁਰੂ ਨਾਨਕ ਦੇਵ ਜਦੋਂ ਮੌਕੇ ਦੇ ਗੁਰੂ ਤੇ ਸੰਸਾਰ ਨੂੰ ਚੰਗਾ ਨਹੀਂ ਲੱਗਦਾ, ਤੇ ਜਿਹੜੇ ਉਹਦੇ ਭਗਤ ਤੇ ਉਹਨਾਂ ਦੇ ਵੀ ਸਾਧ ਸੰਗਤ ਉਹਨਾਂ ਨਾਲ ਵੀ ਬਹੁਤ ਕੁਛ ਹੋਇਆ, ਕੋਈ ਵੀ ਗੁਰੂ ਹੈ। ਇਸੇ ਤਰ੍ਹਾਂ ਮੌਕੇ ਦਾ ਜਦੋਂ ਮੀਰਾ ਦਾ ਗੁਰੂ ਤੇ ਸਾਧ ਸੰਗਤ ਆਪਣੇ ਗੁਰੂ ਦੇ ਗੁਣ ਗਾਉਣ ਤੇ ਉਹਨੂੰ ਸ਼ਹਿਰ 'ਚ ਵੀ ਨਹੀਂ ਵੜਨ ਦਿੰਦਾ, ਜਾ ਕੇ ਬਾਹਰ ਕਿਸੇ ਦਰਖਤ ਥੱਲੇ ਬਹਿੰਦੀ। ਇੱਕ ਸੋਚਣ ਵਾਲੀ ਗੱਲ ਹੈ, ਕਿਤੇ ਤਾਂ ਬਹਿੰਦੀ ਹੋਈ ਤੀ, ਜਿੱਥੇ ਉਹ ਬਹਿੰਦੀ ਤੀ ਉਦੋਂ ਤਾਂ ਉਹਨੂੰ ਬੈਠੀ ਤੇ ਵੀ ਇਤਰਾਜ਼ ਤੀ। ਅੱਜ ਉੱਥੇ ਬੜੇ ਬੜੇ ਮੰਦਰ ਉਸਰੇ ਹੋਏ ਨੇ, ਉਹਦੇ ਤੇ ਹਜ਼ਾਰਾਂ ਮਣ ਸਿਉਨਾ ਲੱਗਿਆ ਹੋਊਗਾ, ਸੈਂਕੜੇ ਮਣ ਉਹਨਾਂ ਮੰਦਰਾਂ ਦੇ ਉੱਤੇ ਜਿੱਥੇ ਉਹ ਬਹਿੰਦੀ ਤੀ। ਸਾਧ ਸੰਗਤ ਇਹ ਹੈ ਭਗਤਾਂ ਦਾ ਵਿਕਾਸ ਵੱਧ। ਭਗਤਾਂ ਜੇ ਭਗਤਣੀ ਨੇ ਉਹਨੇ ਆਪਣੇ ਗੁਰੂ ਦਾ ਜਸ ਕੀਤਾ, ਜਿੱਥੇ ਬੈਠੀ ਹੁੰਦੀ ਉੱਥੇ ਵੀ ਮੰਦਰ ਬਣ ਗਏ। ਸਾਧ ਸੰਗਤ ਜਿੱਥੇ ਆਪ ਜੀ ਬੈਠੇ ਹੋ, ਇਹ ਵੀ ਸਾਧ ਸੰਗਤ ਐਸਾ ਸਥਾਨ ਹੀ ਹੈ, ਐਸੀ ਗੁਰੂ ਦੀ ਕਿਰਪਾ ਹੈ। ਪ੍ਰਹਲਾਦ ਭਗਤ ਸੱਤ ਸਾਲ ਦਾ ਸੀ। ਪ੍ਰਹਲਾਦ ਭਗਤ ਸੱਤ ਸਾਲ ਤੇ ਹਰਨਾਕਸ਼ ਨੇ ਉਹਨੂੰ ਤੰਗ ਕੀਤਾ ਕਿ ਤੂੰ ਹਰਨਾਕਸ਼ ਹਰਨਾਕਸ਼ ਕਹੋ, ਜਲੇ ਹਰਨਾਕਸ਼ ਥਲੇ ਰਹਿ। ਉਹ ਕਹਿੰਦਾ ਨਹੀਂ, ਮੈਂ ਤਾਂ ਆਪਦੇ ਗੁਰੂ ਦਾ ਨਾਮ ਜਪਣਾ। ਮੌਕੇ ਦਾ ਵਿਸ਼ਨੂੰ ਭਗਵਾਨ ਜੀ, ਮੌਕੇ ਦੇ ਗੁਰੂ। ਚਾਰ ਚਾਰ ਦਿਨ ਪ੍ਰਹਲਾਦ ਭਗਤ ਨੂੰ ਨੇਰ ਕੋਠੜੀ ਦੇ ਵਿੱਚ ਰੱਖਿਆ ਉਹਦੇ ਪਿਓ ਨੇ, ਹਰਨਾਕਸ਼ ਨੇ ਭੁੱਖਾ ਰੱਖਿਆ, ਨੇਰ ਕੋਠੜੀ ਦੇ ਵਿੱਚ ਬੰਦ ਕਰਤਾ, ਚਾਰ ਚਾਰ ਦਿਨ ਭੁੱਖਾ। ਪਰ ਉਹਨੇ ਫੇਰ ਵੀ ਆਹ ਕਹਿੰਦਾ ਮੇਰਾ ਦਾਤਾ ਹੈਗਾ ਮੈਨੂੰ ਬਚਾਉਣ ਵਾਲਾ। ਉਹ ਪਿਤਾ ਤੂੰ ਕੋਈ ਰੱਬ ਰੁੱਬ ਨਹੀਂ, ਰੱਬ ਤਾਂ ਕੋਈ ਹੋਰ ਹੈ।
ਸਾਧ ਸੰਗਤ, ਇਹ ਹੈ ਭਗਤਾਂ ਦਾ ਵਿਕਾਸ। ਧਰੂ ਭਗਤ ਪੰਜ ਸਾਲ ਦਾ, ਪੰਜ ਸਾਲ ਦਾ ਕਮਾਲ ਦੀ ਗੱਲ ਹੈ, ਰਾਜੇ ਦਾ ਪੁੱਤ। ਉਹਦੀ ਮਾਸੀ ਨੇ ਉਹਦੇ ਪਿਤਾ ਦੀ ਗੋਦੀ 'ਚੋਂ ਕੱਢ ਕੇ ਥੱਪੜ ਮਾਰ ਕੇ ਭੇਜਤਾ, ਜਾ ਆਪਦੀ ਮਾਂ ਕੋਲੇ, ਸਾਡੇ ਨਾਲ ਹੀ ਰਾਜ ਤਾਂ ਸਾਡਾ, ਮੇਰਾ ਪੁੱਤ ਉੱਤਮ। ਉਹ ਦੂਜੇ ਭਾਈ ਦਾ ਨਾਮ, ਮਾਸੀ ਦੇ ਪੁੱਤ ਦਾ ਨਾਮ ਉੱਤਮ ਸੀ। ਰਾਜ ਤਾਂ ਉੱਤਮ ਦਾ, ਤੇਰੇ ਵਾਸਤੇ ਕੁਛ ਨਹੀਂ ਇੱਥੇ। ਰੋਂਦਾ ਰੋਂਦਾ ਮਾਂ ਕੋਲੇ ਗਿਆ ਪੰਜ ਸਾਲ ਦਾ, ਕਹਿੰਦਾ ਮਾਤਾ ਕੀ ਗੱਲ, ਆਪਾਂ ਨੌਕਰਾਂ ਜਾਂ ਤੂੰ ਰਾਣੀ ਐ? ਕਹਿੰਦੀ ਪੁੱਤ ਹੈਗੀ ਤਾਂ ਮੈਂ ਰਾਣੀ ਹੋਈ ਤੀ, ਪਰ ਕੋਈ ਕਰਮਾਂ ਦੇ ਵਿੱਚ ਫਰਕ ਪੈ ਗਿਆ, ਕੋਈ ਮੇਰੀ ਭਗਤੀ ਦੇ ਵਿੱਚ, ਤਪੱਸਿਆ ਦੇ ਵਿੱਚ ਕੋਈ ਕਮੀ ਰਹਿ ਗਈ, ਬਣ ਤਾਂ ਰਾਣੀ ਗਈ ਤੀ। ਕਹਿੰਦਾ ਅੱਛਾ, ਤਪੱਸਿਆ ਦੇ ਵਿੱਚ, ਭਗਤੀ ਦੇ ਵਿੱਚ ਉਹ ਕਿਵੇਂ ਹੁੰਦੀ ਹੈ? ਕਹਿੰਦੀ ਪੁੱਤ ਗੁਰੂ ਦੀ ਭਗਤੀ ਕਰਨੀ ਪੈਂਦੀ ਹੈ। ਕਹਿੰਦਾ ਫਿਰ ਮੈਨੂੰ ਐਂ ਦੱਸ, ਕਿਸ ਰਾਜ ਤੇ ਉਦਮ ਮਿਲੇ, ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵਣ ਮੀਤਾ। ਦੇਖੋ ਕਿੱਡੀ ਪੰਜ ਸਾਲ ਦੇ ਬੱਚੇ ਨੇ ਬਾਣੀ ਚ ਲਿਖੀ ਇਹ ਗੱਲ। ਕਿਹੜੇ ਤਰੀਕੇ ਨਾਲ ਇਹ ਰਾਜ ਮਿਲ ਸਕਦਾ ਆਪਾਂ ਨੂੰ, ਕਿਸ ਉਦਮ ਤੇ ਰਾਜ ਮਿਲੇ, ਸ਼ਤਰੂ ਤੇ ਸਭ ਹੋਵਣ ਮੀਤਾ। ਜਿਹੜੇ ਸ਼ਤਰੂ ਨੇ, ਦੁਸ਼ਮਣ ਨੇ, ਉਹ ਮੇਰੇ ਦੋਸਤ ਕਿਸਮ ਕਿਵੇਂ ਬਣਨ? ਐ ਨਹੀਂ ਕਿਹਾ ਵੀ ਮੈਂ ਜੇ ਰਾਜਾ ਬਣ ਗਿਆ ਉਹਨਾਂ ਨੂੰ ਫੜ ਕੇ ਜੇਲ੍ਹ 'ਚ ਦੇਊਂ, ਨਹੀਂ, ਸ਼ਤਰੂ ਤੇ ਸਭ ਹੋਵਣ ਮੀਤਾ, ਕਹਿੰਦਾ ਮੇਰੇ ਦੋਸਤ ਬਣਨ ਉਹ। ਕਿੱਡੀ ਸੋਚਣ ਸ਼ਕਤੀ ਹੈ ਭਗਤਾਂ ਦੀ ਮਹਾਂਪੁਰਸ਼ੋ। ਉਹ ਕਹਿੰਦੀ ਪੁੱਤ ਫਿਰ ਤਾਂ ਭਗਤੀ ਕਰਨੀ ਪੈਂਦੀ ਹੈ। ਕਹਿੰਦਾ ਫਿਰ ਮੈਂ ਭਗਤੀ ਕਰਨ ਚੱਲਿਆ। ਕਹਿੰਦੀ ਤੂੰ ਤਾਂ ਬੱਚਾ ਹੈ, ਤੇਰਾ ਤਾਂ ਉਮਰ ਹੀ ਕੁਛ ਨਹੀਂ, ਪੰਜ ਸਾਲ ਦੇ ਹਾਲੇ ਤਕੜਾ ਹੋ ਲੈ। ਕਹਿੰਦਾ ਨਹੀਂ ਨਹੀਂ, ਹੁਣ ਮੈਨੂੰ ਪਤਾ ਲੱਗ ਗਿਆ, ਐਡਾ ਵੱਡਾ ਵਿਸ਼ਵਾਸ। ਚੱਲ ਪਿਆ ਰੋਹੀ ਨੂੰ। ਜਾਂਦੇ ਜਾਂਦੇ ਕਹਿੰਦੇ ਫਿਰ ਨਾਰਦ ਜੀ ਮਿਲੇ। ਬਾਣੀ 'ਚ ਲਿਖੀ ਇਹ ਗੱਲ ਕਿ ਨਾਰਦ ਮੁਨੀ ਉਪਦੇਸਿਆ, ਨਾਰਦ ਮੁਨੀ ਨੇ ਉਪਦੇਸ਼ ਦਿੱਤਾ। ਨਾਰਦ ਮੁਨੀ ਮੌਕੇ ਦਾ ਗੁਰੂ ਬਣਿਆ ਉਹਦਾ, ਧਰੂ ਭਗਤ ਦਾ। ਉੱਥੇ ਉਹਨੂੰ ਗਿਆਨ ਦਿੱਤਾ। ਫਿਰ ਉੱਥੇ ਉਹ ਘਰੇ ਨਹੀਂ ਆਇਆ ਕੁਛ ਨਾ, ਕਈ ਸਾਲ ਬਾਹਰ ਹੀ ਰਿਹਾ। ਫੇਰ ਆਇਆ ਘਰੇ। ਘਰੇ ਆਇਆ ਜਦੋਂ ਕਹਿੰਦੇ ਨੇ ਉਦੋਂ ਲੱਖ ਸਾਲ ਦੀ ਉਮਰ ਸੀ, ਸਤਯੁਗ ਦੀ ਗੱਲ ਹੈ ਇਹ। ਕਿਤੇ ਤਾਂ ਛੱਬੀ ਹਜ਼ਾਰ ਸਾਲ, ਮੈਂ ਦੋ ਕਿਤਾਬਾਂ ਪੜ੍ਹੀਆਂ ਨੇ, ਇੱਕ ਕਿਤਾਬ ਦੇ ਵਿੱਚ ਤਾਂ ਛੱਬੀ ਹਜ਼ਾਰ ਸਾਲ ਰਾਜ ਕਰਿਆ ਧਰੂ ਭਗਤ ਨੇ ਕਹਿੰਦੇ। ਤੇ ਉਹ ਜਿਹੜਾ ਉੱਤਮ ਸੀ ਛੋਟਾ ਭਾਈ ਮਾਸੀ ਦਾ ਪੁੱਤ, ਉਹ ਵੀ ਕਹਿੰਦਾ ਵੀਰਾ ਤੂੰ ਵੱਡਾ, ਤੇਰਾ ਹੱਕ ਹੈ। ਦੇਖੋ ਭਗਤੀ ਕਰਨ ਦਾ ਫਲ। ਇੱਕ ਦੇ ਕਿਤਾਬ ਦੇ ਵਿੱਚ ਮੈਂ ਜਨਮ ਸਾਖੀ 'ਚ ਪੜ੍ਹਿਆ ਬਾਬੇ ਨਾਨਕ ਦੀ 'ਚ ਪੈਂਤੀ ਹਜ਼ਾਰ ਸਾਲ ਰਾਜ ਕਰਿਆ ਉਹਨੇ। ਚਲੋ ਛੱਬੀ ਕਰਿਆ ਹੋਊ, ਪੈਂਤੀ ਕਰਿਆ ਹੋਊ, ਕੁਛ ਤਾਂ ਕਰਿਆ, ਭਾਵੇਂ ਦਸ ਹਜ਼ਾਰ ਸਾਲ ਕਰਿਆ, ਰਾਜ ਤਾਂ ਕੀਤਾ। ਜਾਣੀ ਕਿ ਕਹਿਣ ਦਾ ਭਾਵ ਐਡੀ ਵੱਡੀ ਸੋਚਣ ਸ਼ਕਤੀ ਹੁੰਦੀ ਹੈ ਭਗਤਾਂ ਦੀ। ਭਗਤ ਹਮੇਸ਼ਾ ਐਸੀ ਸੋਚ ਸੋਚਦੇ ਨੇ।
ਜਿਹੜੀ ਸਦਾ ਵਾਸਤੇ, ਜੇ ਸੁਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਲੇ। ਸਾਧ ਸੰਗਤ, ਐ ਨਹੀਂ ਵੀ ਅੱਜ ਅੱਜ ਦਾ ਸੁੱਖ, ਸਦਾ ਵਾਸਤੇ ਸੁੱਖ। ਇਹ ਸੁੱਖ ਸਦਾ ਵਾਸਤੇ ਆ ਗੁਰਮੁਖੋ ਮਹਾਂਪੁਰਸ਼ੋ। ਐ ਨਹੀਂ ਹੈਗਾ ਵੀ ਸਾਡੇ ਕੋਲ ਆਹੀ ਅਸੀਂ ਬਸ ਜ਼ਿੰਦਗੀ ਦੇ ਵਿੱਚ ਥੋੜ੍ਹੀ ਜਿਹੀ ਵੀ ਚਲੋ ਨਿਰਮਤਾ ਜੀ ਆ ਗਈ, ਪਿਆਰ ਬਣ ਗਿਆ, ਇੱਕ ਦੂਜੇ ਨੂੰ ਅਸੀਂ ਵਧੀਆ ਬੋਲ ਚੱਲਦੇ ਹਾਂ ਬਈ ਵਧੀਆ ਸਾਨੂੰ ਮਹਾਂਪੁਰਸ਼ੋ ਕਹਿ ਕੇ ਬੁਲਾਉਂਦੇ ਨੇ, ਇੰਨੇ ਕੁ ਨਾਲ ਨਹੀਂ, ਇਹ ਸਦਾ ਵਾਸਤੇ ਸੁੱਖ ਹੈ। ਇੱਕ ਮਹਾਂਪੁਰਸ਼ ਕੋਈ ਭਾਈ ਸਾਹਿਬ ਜੀ ਵਰਗਾ ਸੰਗਤ ਕਰਨ ਗਿਆ ਕਿਸੇ ਪਿੰਡ, ਸੰਗਤ ਕਰਨ ਗਿਆ, ਅੱਗੇ ਬੱਸ 'ਤੇ ਜਾਂਦੇ ਤੇ ਜਾਂ ਕਾਸੇ 'ਤੇ ਜਾਂਦੇ ਤੇ ਤੁਰਿਆ ਗਿਆ ਜਾਂ ਕਿਸੇ ਚੀਜ਼ 'ਤੇ, ਅੱਗੇ ਦਿਨ ਖੜ੍ਹਾ ਤੀ। ਉਹਨੇ ਸੋਚਿਆ ਵੀ ਚਲੋ ਭਾਈ ਸਾਹਿਬ ਜੀਆਂ ਕੋਲੇ ਜਾਵਾਂਗੇ, ਹਾਲੇ ਤਾਂ ਦਿਨ ਖੜ੍ਹਾ ਹੈ, ਉਹ ਤਾਂ ਬਾਹਰ ਕੰਮ ਕਰਨ ਗਏ ਨੇ, ਚੱਲ ਆਪਾਂ ਇੱਕ ਘੰਟਾ ਦੋ ਘੰਟੇ ਕਿਤੇ ਹੋਰ ਟਾਈਮ ਪਾਸ ਕਰੀਏ। ਜਾਂਦਾ ਜਾਂਦਾ ਉਸ ਪਿੰਡ ਦੇ ਵਿੱਚ ਉੱਥੇ ਮੰਦਰ ਆ ਗਿਆ। ਅੱਗੇ ਮੰਦਰ ਦੇ ਪੁਜਾਰੀ ਕੋਲੇ ਵਗ ਗਿਆ। ਪੁਜਾਰੀ ਨੂੰ ਕਹਿੰਦਾ ਜੀ ਰਾਮ ਰਾਮ ਜੀ, ਰਾਮ ਰਾਮ ਜੀ, ਪਾਣੀ ਪੀਣਾ ਜਿਵੇਂ ਬੈਠਾ ਪਾਣੀ ਪੂਣੀ ਪਿਆਇਆ। ਘੰਟਾ ਦੋ ਘੰਟੇ ਟਾਈਮ ਕਹਿੰਦਾ ਜੀ ਉਦੋਂ ਪੁਜਾਰੀ ਨਾਲ ਗੱਲਾਂ ਬਾਤਾਂ ਕੀਤੀਆਂ ਤੇ ਉਹ ਚੁੱਪ ਜਾ ਕਰਕੇ ਬੈਠਾ ਰਿਹਾ। ਫਿਰ ਭਾਈ ਕਿੱਥੇ ਆਪਾਂ ਤੋਂ ਕਿੱਥੇ ਬੈਠਾ ਜਾਂਦਾ ਚੁੱਪ ਕਰਕੇ। ਪੁਜਾਰੀ ਨੂੰ ਕਹਿਣ ਲੱਗਿਆ, ਕਹਿੰਦਾ ਮਹਾਰਾਜ ਜੀ ਮੈਂ ਆਪਸੇ ਇੱਕ ਸਵਾਲ ਕਰਤਾ ਹੂੰ। ਕਹਿੰਦੇ ਉਹ ਹੁਣ ਚੌੜਾ ਹੋ ਕੇ ਬੋਲਿਆ ਵੀ ਮੈਂ ਤਾਂ ਪੁਜਾਰੀ ਹਾਂ, ਵੀ ਮੈਥੋਂ ਕੀ ਬੋਲਿਆ, ਮੈਂ ਤਾਂ ਸਭ ਕੁਝ ਜਾਣਦਾ। ਕਹਿੰਦਾ ਜੀ ਮੈਂ ਇਹ ਪੁੱਛਦਾ ਵੀ ਸਭ ਸੇ ਬੜਾ ਕੌਣ ਹੈ, ਸਭ ਸੇ ਬੜਾ ਕੌਣ? ਹੁਣ ਉਹ ਪੁਜਾਰੀ ਤੇ ਜਿਹੜਾ ਮੰਦਰ ਦਾ ਪੁਜਾਰੀ, ਉਹ ਕਹਿੰਦਾ ਬਈ ਸਭ ਸੇ ਬੜਾ ਆਹ ਮੰਦਰ ਸਭ ਸੇ ਬੜਾ। ਹੁਣ ਮੰਦਰ ਨੂੰ ਆਪਾਂ ਕੀ ਸਮਝਦੇ ਹਾਂ, ਸਾਨੂੰ ਤਾਂ ਪੂਰਾ ਸਤਿਗੁਰੂ ਮਿਲਿਆ ਹੋਇਆ। ਕਹਿੰਦਾ ਸਭ ਸੇ ਮੰਦਰ ਬੜਾ। ਕਹਿੰਦਾ ਮਾਫ ਕਰਨਾ ਜੀ, ਮੈਂ ਆਪਸੇ ਸਵਾਲ ਵੀ ਕੀਆ और ये तो हो नहीं सकता, मंदिर बड़ा फिर धरती पे क्यों खड़ा? ਜੇ ਵੱਡਾ ਹੋਏ ਫਿਰ ਧਰਤੀ ਦੇ ਕੇ ਤੇ ਕਿਉਂ ਖੜੇ? ਉਹਨੇ ਆਖਿਆ ਵੀ ਹਾਂ ਬਾਤ ਤਾਂ ਸਹੀ ਆ ਬਈ ਤੇਰੀ।
बात तो सही है।
ਕਹਿਣ ਲੱਗਿਆ ਫਿਰ ਵੀ ਧਰਤੀ ਬੜੀ। ਕਹਿੰਦਾ ਧਰਤੀ ਬੜੀ, ਧਰਤੀ ਬੜੀ तो ਫਿਰ ਸ਼ੇਸ਼ਨਾਗ ਪੇ ਕਿਉਂ ਖੜੀ? ਕਹਿੰਦੇ ਨੇ ਨਾ ਵੀ ਸ਼ੇਸ਼ਨਾਗ ਨੇ ਚੱਕ ਰੱਖੀ ਧਰਤੀ, ਚੱਕੀ ਤਾਂ ਨਿਰੰਕਾਰ ਪਰਮਾਤਮਾ ਦੇ ਹੁਕਮ ਨਾਲ ਹੀ ਇਹਨੇ ਜਿਵੇਂ ਮਰਜ਼ੀ ਚਕਾ ਰੱਖੀ ਹੈ, ਭਾਵੇਂ ਸ਼ੇਸ਼ਨਾਗ ਨੂੰ ਹੀ ਚਕਾ ਰੱਖੀ ਹੈ।
ਹੂੰ। ਹੂੰ।
ਦਸ ਦਿਨ ਵੀ ਸ਼ੇਸ਼ਨਾਗ ਤੇ ਹੈ। ਜੇ ਧਰਤੀ ਬੜੀ, ਕਹਿੰਦਾ ਸ਼ੇਸ਼ਨਾਗ ਪੇ ਕਿਉਂ ਚੜੀ ਖੜੀ? ਕਹਿੰਦਾ ਵੀ ਯਾਰ ਗੱਲ ਬਾਤ ਤਾਂ ਤੇਰੀ ਸਹੀ ਹੈ, ਸ਼ੇਸ਼ਨਾਗ ਜੇ ਚੱਕੇ ਫਿਰ ਤਾਂ ਫਿਰ ਤਾਂ ਸ਼ੇਸ਼ਨਾਗ ਤਕੜਾ ਹੋਇਆ। ਕਹਿੰਦਾ ਬਈ ਸ਼ੇਸ਼ਨਾਗ ਤਕੜਾ, ਕਹਿੰਦਾ ਉਹ ਵੱਡਾ ਹੈ। ਕਹਿੰਦਾ ਮਿੱਤਰਾ ਜੇ ਗੱਲ ਨਹੀਂ ਬਣੀ। ਕਹਿੰਦਾ ਸ਼ੇਸ਼ਨਾਗ ਬੜਾ ਤੋ ਸ਼ਿਵ ਜੀ ਕੇ ਗਲੇ ਮੇਂ ਕਿਉਂ ਪੜਾ?
ਉਹ ਤਾਂ ਹੁਣ ਤਾਂ ਸ਼ਿਵ ਜੀ ਚੱਕੀ ਫਿਰਦਾ, ਜੇ ਵੱਡਾ ਹੋਵੇ ਸ਼ਿਵ ਜੀ ਨਹੀਂ ਚੱਕ ਨਹੀਂ ਸਕਦਾ ਉਹਨੂੰ ਕੋਈ। ਕਹਿਣ ਲੱਗਾ ਬਾਤ ਤਾਂ ਸਹੀ ਹੈ, ਸ਼ਿਵ ਜੀ ਕੇ ਗਲੇ ਮੇਂ ਪੜਾ। ਫਿਰ ਕਹਿੰਦਾ ਵੀ ਸ਼ਿਵ ਜੀ ਬੜਾ, ਕਹਿੰਦਾ ਸ਼ਿਵ ਜੀ ਬੜਾ ਤੋ ਪਰਬਤ ਪੇ ਕਿਉਂ ਖੜਾ? ਸ਼ਿਵ ਜੀ तो पर्वत पे खड़ा है, फिर तो पर्वत बड़ा ਹੋਇਆ। ਕਹਿੰਦਾ ਤੇਰੀ ਇਹ ਵੀ ਬਾਤ ਸਹੀ ਹੈ ਯਾਰ, ਤੂੰ ਤਾਂ ਕਹਿੰਦਾ ਅੱਗੇ ਦੀ ਅੱਗੇ ਬਾਪ। ਕਹਿੰਦਾ ਵੀ ਪਰਬਤ ਬੜਾ, ਪਰਬਤ ਪਰਬਤ ਬੜਾ तो ਹਨੂਮਾਨ ਕੇ ਕੰਧੇ ਪੇ ਕਿਉਂ ਚੜਾ? ਉਸ ਨੂੰ ਤਾਂ ਹਨੂਮਾਨ ਚੱਕ ਲਿਆ ਸੀ।
ठीक बात।
ਕਹਿੰਦਾ ਵੀ ਠੀਕ ਹੈ। ਉਹ ਮੇਰੇ ਬਾਪ ਕਹਿੰਦਾ ਫਿਰ ਹਨੂਮਾਨ ਬੜਾ। ਕਹਿੰਦਾ ਨਹੀਂ ਭਈ ਅਜੇ ਬਾਤ ਨਹੀਂ, ਹਨੂਮਾਨ ਬੜਾ तो ਰਾਮਚੰਦਰ ਕੇ ਚਰਨੋਂ ਮੇਂ ਕਿਉਂ ਪੜਾ?
सच्चाई बात।
ਕਹਿੰਦਾ ਫਿਰ ਰਾਮਚੰਦਰ ਬੜਾ। ਉਹ ਕਹਿੰਦਾ ਰਾਮਚੰਦਰ ਬੜਾ तो ਰਾਵਣ ਕੇ ਪਿੱਛੇ ਕਿਉਂ ਪੜਾ? ਉਹ ਕਹਿੰਦਾ ਮੇਰੇ ਬਾਪ ਤੂੰ ਬਤਾ ਦੇ, ਮੈਨੂੰ ਨਹੀਂ ਸਮਝ ਆਉਂਦੀ ਕਿਸੇ ਗੱਲ ਦੀ, ਤੂੰ ਹੀ ਬਤਾ ਦੇ ਕੌਣ ਬੜਾ। ਕਹਿੰਦਾ ਬਤਾਵਾਂ ਫਿਰ, ਮੈਂ ਬਤਾਤਾ ਹੂੰ ਕੌਣ ਬੜਾ। ਦੇ ਦੇਖ ਸਾਹਮਣੇ ये ਨਿਰੰਕਾਰ ਖੜਾ ਸਬਸੇ ਬੜਾ, ये ਨਿਰੰਕਾਰ ਖੜਾ ਸਬਸੇ ਬੜਾ, ਇਹ ਤੋਂ ਵੱਡੀ ਕੋਈ ਚੀਜ਼ ਨਹੀਂ।
सच्चाई। सबसे बड़ा।
ਆਓ ਸਾਧ ਸੰਗਤ ਭਗਤਾਂ ਦੀ, ਮਹਾਂਪੁਰਸ਼ਾਂ ਦੀ, ਸੰਤਾਂ ਦੀ, ਆ ਬ੍ਰਹਮ ਗਿਆਨੀ ਦੀ ਇਤਨੀ ਵੱਡੀ ਸੋਚ ਹੈ ਕਿ ਤੁਸੀਂ ਸੰਸਾਰ ਦੇ ਕਿਸੇ ਬੰਦੇ ਨੂੰ, ਬੜੇ ਬੰਦੇ ਮਿਲਦੇ ਨੇ ਵੀ ਨਿਰੰਕਾਰੀ ਇਹਦੇ ਨਾਲ ਗੱਲ ਨਾ ਕਰੋ, ਆਪਾਂ ਨੂੰ ਤਾਂ ਗੱਲਾਂ 'ਚ ਨਹੀਂ ਆਉਣ ਦਿੰਦੇ, ਕਿਉਂਕਿ ਸੱਚਾਈ ਹੈ। ਸਾਧ ਸੰਗਤ ਜਿਹੜੀ ਸੱਚਾਈ ਹੈ, ਟਾਈਮ ਤਾਂ ਹੋ ਵੀ ਗਿਆ, ਸੱਚਾਈ ਤਾਂ ਸੱਚਾਈ ਰਹਿਣੀ ਹੈ ਸਾਧ ਸੰਗਤ। ਆਓ ਸਾਧ ਸੰਗਤ, ਕਿੰਨੇ ਭਗਤ ਹੋਏ, ਕਿੰਨੇ ਗੁਰੂ ਪੀਰ ਪੈਗੰਬਰ ਹੋਏ, ਸਭ ਨੇ ਇਹੋ ਦੱਸਿਆ ਕਿ ਇੱਕੋ ਸਿਮਰੋ ਨਾਨਕਾ ਜੋ ਜਲ ਥਲ ਰਿਹਾ ਸਮਾਏ, ਦੂਜਾ ਕਾਹੇ ਸਿਮਰੀਏ ਜੋ ਜੰਮੇ ਤੇ ਮਰ ਜਾਏ। ਸਾਧ ਸੰਗਤ ਹੋਰ ਕਿਸੇ ਨੂੰ ਸਿਮਰਨ ਦੀ ਜ਼ਰੂਰਤ ਨਹੀਂ। ਆਪ ਜੀ ਬਹੁਤ ਕਰਾਮਾਤ ਵਾਲੇ, ਬਹੁਤ ਵੱਡੀ ਪਦਵੀ ਵਾਲੇ ਹੋ, ਕੋਈ ਆਪਣੇ ਆਪ ਨੂੰ ਛੋਟਾ ਨਾ ਸਮਝੋ, ਪਰ ਅਸੀਂ ਥੋੜ੍ਹਾ ਜਿਹਾ ਸੋਚ ਕੇ ਚੱਲਿਆ ਕਰੀਏ ਆਪਣੇ ਆਪ ਨੂੰ ਨਿਮਰਤਾ ਦੇ ਵਿੱਚ, ਪਿਆਰ ਦੇ ਵਿੱਚ। ਸਾਧ ਸੰਗਤ ਜੀ, ਹਰ ਗਲਤੀ ਕੋਈ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਾਧ ਸੰਗਤ ਹਰ ਗਲਤੀ ਨੂੰ ਜੇ ਕਿਸੇ ਤੋਂ ਹੁੰਦੀ ਉਹਨੂੰ ਉਹਨੂੰ ਮਾਫ ਕਰਨਾ ਤੇ ਆਪਣੀ ਵੀ ਸਾਧ ਸੰਗਤ ਨਿਮਰਤਾ ਪਿਆਰ ਦੇ ਨਾਲ ਇੱਕ ਦੂਜੇ ਤੋਂ ਮਾਫੀ ਚਾਹੁਣੀ। ਪਿਆਰੀ ਸਾਧ ਸੰਗਤ ਬੜੇ ਪਿਆਰ ਨਾਲ ਆਖੋ।
ਨਿਰੰਕਾਰ ਜੀ।